ਇਹਦੇ ਨਾਲ ਹੀ ਉੱਪਰ ਮਿੰਟੂ ਜੀ ਕਮੈਂਟ ਆਉਂਦੇ ਪਏ ਸੀਗੇ, ਕਹਿੰਦੇ ਕਿ goldy brar ਨੂੰ ਕੁਛ ਨਹੀਂ ਹੋਇਆ ਜੀ। ਆਪਾਂ ਵੀ ਗੱਲ ਕਰੀਏ ਜਰਾ, ਕਿਉਂਕਿ ਖਬਰਾਂ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਸੀਗੀਆਂ।
ਮੈਂ ਤਾਂ ਕੱਲ ਇਸੇ ਕਰਕੇ ਲੱਤ ਹੀ ਨਹੀਂ ਸੀ ਲਾ ਰਿਹਾ।
ਜੀ, ਤੁਸੀਂ ਵੀ ਇਹੋ ਗੱਲ ਕਹਿੰਦੇ ਸੀ, ਜੇ 2-4 ਘੰਟੇ ਖਬਰ ਟਿਕੀਆਂ ਰਹਿ ਗਈਆਂ ਤਾਂ ਬਾਈ ਠੀਕ ਹੈ, ਨਹੀਂ
ਮੈਂ ਤੇ ਮੈਂ ਕਿਹਾ ਜੀ ਹਾਂਜੀ, ਤੇ 2-4 ਘੰਟਿਆਂ ਬਾਅਦ ਹੀ ਦੇਖ ਲਓ ਖਬਰ ਪਲਟ ਗਈ।
ਜੀ।
ਜਿਹੜੇ ਮੀਡੀਆ ਅਦਾਰਿਆਂ ਨੇ ਖਬਰਾਂ ਚਲਾਈਆਂ, ਦੈਨਿਕ ਭਾਸਕਰ ਵਰਗੇ ਅੱਜ ਮੁੱਕਰ ਗਏ।
ਜੀ।
ਦੈਨਿਕ ਭਾਸਕਰ ਵਰਗੇ। ਮੈਂ ਤਾਂ ਹੀ ਕੁਝ ਪੱਤਰਕਾਰ ਜਿਹੜੇ ਆ ਸਾਡੇ ਬਾਹਰ ਕੰਮ ਕਰਦੇ ਆ, ਮੈਂ ਉਹਨਾਂ ਨੂੰ ਇਹੀ ਕਹਿਣਾ ਹੁੰਦਾ ਕਿ ਤੁਸੀਂ ਜਦੋਂ ਖਬਰ ਚੱਕਦੇ ਹੋ ਨਾ, ਜਾਂ ਤਾਂ ਪ੍ਰਿੰਟ ਹੋਣ ਤੱਕ ਵੇਟ ਕਰਿਆ ਕਰੋ, ਉੱਥੋਂ ਕਰ ਲਿਆ ਕਰੋ ਸਟੋਰੀ, ਕਿਉਂਕਿ ਚੱਲਦਾ ਹੈ ਵਿਸ਼ਲੇਸ਼ਣ ਖਬਰਾਂ ਦੇ ਆਧਾਰ ਤੇ ਚੱਲਦਾ। ਇੱਕ ਆਪਾਂ ਨੂੰ ਪਤਾ ਹੈ ਖਬਰ ਕਰਨ ਵਾਲਾ ਕੋਈ ਹੋਰ ਹੁੰਦਾ ਹੈ, ਖਬਰ 'ਚ ਕਈ ਵਾਰ ਨਾਮ ਵੀ ਹੋਰ ਪਵਾ ਜਾਂਦਾ ਹੁੰਦਾ ਹੈ, ਇਹ ਵੀ ਆਪਾਂ ਨੂੰ ਪਤਾ ਹੈ।
ਹਾਂ, ਆਪਾਂ ਨੂੰ ਪਤਾ ਜੀ। ਜੀ ਜੀ।
ਤੇ ਉਸ ਤੋਂ ਬਾਅਦ ਵਿਸ਼ਲੇਸ਼ਣ 'ਚ ਚੀਜ਼ਾਂ ਵਰਤੀਆਂ ਜਾਂਦੀਆਂ, ਬਹਿਸਾਂ 'ਚ ਚੀਜ਼ਾਂ ਵਰਤੀਆਂ ਜਾਂਦੀਆਂ, ਜਾਂ ਅੱਜ ਤਾਂ ਤੁਹਾਨੂੰ ਪਤਾ IT ਦੀਆਂ ਟੀਮਾਂ ਵੀ ਵਰਤਦੀਆਂ ਖਬਰਾਂ, ਕਿ ਜਾਂ ਤਾਂ ਪ੍ਰਿੰਟ ਹੋ ਜਾਵੇ, ਠੀਕ ਹੈ। ਇਹਨਾਂ 'ਚ ਕੀ ਆ ਕਿ ਡਿਜੀਟਲੀ ਜਿਹੜੀਆਂ ਆਪਾਂ ਖਬਰਾਂ ਦੇਖਦੇ ਆ, ਇਹ ਕੀ ਕਰਦੇ ਆ ਕਿ ਇੱਕ ਵਾਰੀ ਉਹ ਸਨਸਨੀ ਫੈਲਾ ਦਿੱਤੀ, ਟ੍ਰੈਫਿਕ ਪੈ ਗਿਆ, ਜਦੋਂ ਇਹਨਾਂ ਨੂੰ ਲੱਗਿਆ ਕਿ ਫਸ ਗਏ, ਉਹਨੂੰ ਐਡਿਟ ਕਰ ਦੇਣਗੇ ਜਾਂ ਉਹਨੂੰ ਰਿਮੂਵ ਕਰ ਦੇਣਗੇ, ਤੁਹਾਨੂੰ ਤਾਂ ਯਾਦ ਹੀ ਨਹੀਂ ਹੋਣਾ, ਤੁਸੀਂ ਉਹ ਲਿੰਕ ਟੋਲਦੇ ਫਿਰੋਗੇ। ਮਤਲਬ ਕਿ ਇਹ ਬੜੀ ਇੱਕ ਖਤਰਨਾਕ ਪੱਤਰਕਾਰਤਾ ਹੈ ਜੇ ਤੁਸੀਂ ਇਹਨਾਂ ਨੂੰ ਆਧਾਰ ਬਣਾ ਕੇ ਚੱਲੋਗੇ।
ਜੀ। ਹਾਂ, ਬਿਲਕੁਲ ਗੱਲ ਤੁਹਾਡੀ ਠੀਕ ਹੈ।
ਮੈਂ ਆਪਣੇ ਪੱਧਰ ਤੇ ਦੇਖੋ, ਮੈਨੂੰ ਅਮਰੀਕਾ ਚੋਂ, ਮੈਂ ਕੱਲ੍ਹ ਵੀ ਦੱਸਿਆ ਸੀਗਾ, ਕਿਸੇ ਨੇ ਕਾਲ ਕੀਤੀ ਸੀ, ਇਹ ਬਹੁਤ ਬੰਦਾ ਪਹੁੰਚਿਆ ਹੋਇਆ ਬੰਦਾ ਸੀ। ਫਿਰ ਮੇਰਾ ਧਿਆਨ ਗਿਆ, ਉੱਥੋਂ ਦੇ ਸਥਾਨਕ ਪੱਤਰਕਾਰ ਨੇ ਜਿਹੜੇ, ਉਹਨਾਂ ਨਾਲ ਰਾਬਤਾ ਕੀਤਾ, ਉਹ ਵੀ ਗੱਲ ਕਿਸੇ ਤਨ ਪੱਤਰ ਨਹੀਂ ਸੀ ਲਾ ਰਹੇ, ਉਹਨਾਂ ਕੋਲ ਵੀ ਆਪਣੇ ਵਰਗੀ ਸੂਚਨਾ। ਫਿਰ ਕੁਝ ਬਿਜ਼ਨਸਮੈਨ ਜਿਹੜੇ ਸਾਡੇ ਹੈਗੇ ਨੇ ਇਨ ਟੱਚ, ਕਿ ਚਲੋ ਯਾਰ ਤੁਸੀਂ ਦੱਸ ਦਿਓ ਕੁਝ ਕਰ ਕਰਾ ਕੇ।
ਈਵਨ ਆਪਣੀ ਬੈਕ ਐਂਡ ਟੀਮ ਦੇਖੋ ਕਿੰਨੀ ਦੇਰ ਤੱਕ ਲੱਗੀ ਰਹੀ ਜੀ।
ਸਾਡੀ ਆਪਣੀ ਟੀਮ ਜਿਹੜੀ ਸਾਡੀ ਮੈਨੇਜਮੈਂਟ ਵੀ ਇਹਦੇ ਚ ਇਨਵੋਲਵ ਰਹੀ, ਉਹ ਵੀ ਸੁੱਤੇ ਨਹੀਂ ਦੇਰ ਤੱਕ ਵੀ ਅਸੀਂ ਦੇਖੀਏ ਨਾ।
ਹਾਂ, ਕਿ ਬਾਈ ਹੈ ਕੀ ਹੈ ਈਵਨ ਆਪਣੀ ਆਡੀਅੰਸ ਚੋਂ ਮੈਨੂੰ ਇੱਕ ਦੋ ਫੋਨ ਆਏ ਮਿੰਟੂ ਜੀ, ਕਹਿੰਦੇ ਕਿ ਬਾਈ ਸਾਡੇ ਚਾਹੇ ਇੱਥੇ ਰਾਤ ਹੋ ਗਈ, ਪਰ ਬਾਈ ਆਹੀ ਅਪਡੇਟ ਆ ਸਾਡੇ ਕੋਲੇ ਵੀ, ਸਾਡੇ ਕੋਲੇ ਵੀ ਹੈ ਨਹੀਂ ਹੈ।
ਹਾਂਜੀ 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 ਹਾਂਜੀ, ਬਿਲਕੁਲ ਉਹੀ ਆ ਨਾ ਕਿ ਇਹ ਚੀਜ਼ ਜਿਹੜੀ ਆ ਉਹ ਠੀਕ ਆ, ਅਫਵਾਹ ਦੀ ਵੀ ਖਬਰ ਹੁੰਦੀ ਆ। ਅੱਜ ਕੱਲ੍ਹ ਦਾ ਯੁੱਗ ਇਸ ਤਰ੍ਹਾਂ ਦਾ ਕਿ ਅਫਵਾਹ ਵੀ ਇੱਕ ਖਬਰ ਹੈ ਆਪਣੇ ਆਪ 'ਚ, ਤਾਂ ਤੁਹਾਨੂੰ ਵੀ ਕਰਨੀ ਪੈਂਦੀ ਆ, ਮੈਨੂੰ ਵੀ ਕਰਨੀ ਪੈਂਦੀ ਆ, ਚੱਲ ਰਿਹਾ।
ਜੀ ਜੀ
ਪਰ ਮੈਂ ਉਸ ਚੀਜ਼ 'ਚ ਲੱਤ ਇਸੇ ਕਰਕੇ ਨਹੀਂ ਸੀ ਲਾ ਰਿਹਾ ਕਿਉਂਕਿ ਇੱਥੇ ਭਗਵੰਤ ਮਾਨ ਹੋਰੀ ਝੂਠੇ ਪੈ ਗਏ, ਅੱਗੇ ਵੀ ਇਸ ਤਰ੍ਹਾਂ ਦੀਆਂ ਗੱਲਾਂ ਚੱਲੀਆਂ।
ਜੀ
ਹੁਣ ਇੱਕ ਬੰਦਾ ਤੇ ਇਹ ਦਾਅਵਾ ਕਰ ਰਿਹਾ ਸੀ ਕਿ ਉੱਥੇ ਕੋਈ ਪੰਜਾਬੀ ਲੰਘਿਆ ਜਾਂਦਾ ਸੀਗਾ ਜਿੱਥੇ ਸਾਰਾ ਸ਼ੂਟ ਆਊਟ ਹੋਇਆ ਹੈ। ਤੇ ਵੈਸੇ ਉਹ ਅਫਰੀਕਨ ਮੂਲ ਦਾ ਹੈ, ਉਹਦੀ ਕੋਈ ਨਾਂ ਦੀ ਵੀ ਮੇਰੇ ਖਿਆਲ ਦੇ ਨਾਲ ਸਮਾਨਤਾ ਹੈਗੀ ਆ, ਗਲਾਡੇ ਆ ਕਿ ਪਤਾ ਨਹੀਂ ਕੁਛ ਐਸਾ ਨਾਮ ਹੈ ਉਹਦਾ, ਇਹ ਗੋਲਡੀ ਗਲਾਡੇ ਕੁਛ ਐਸਾ।
ਜੀ।
ਤੇ ਉਹ ਕਹਿੰਦੇ ਕਿ ਜਿਹੜਾ ਕੋਈ ਪੰਜਾਬੀ ਸੀਗਾ ਨੇੜਿਓਂ ਗੁਜ਼ਰ ਰਿਹਾ ਜਾਂ ਜਿਸ ਨੇ ਦੇਖਿਆ, ਤਾਂ ਉਹ ਚਿਹਰੇ ਮੋਹਰੇ ਤੋਂ ਸ਼ਾਇਦ ਖਤਾ ਖਾ ਲਿਆ, ਉੱਥੋਂ ਗੱਲ ਉੱਡਦੀ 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 ਇੱਦਾਂ ਉੱਡੀ ਆ। ਹੁਣ ਇਹ ਪਤਾ ਨਹੀਂ ਇਹਦੇ 'ਚ ਵੀ ਸੱਚ ਹੈਗਾ ਕਿ ਨਹੀਂ, ਕਿਉਂਕਿ ਹਰ ਇੱਕ ਗੱਲ ਨੂੰ ਕਿਤੇ ਨਾ ਕਿਤੇ ਕਹਿ ਲਓ ਕਿ ਪ੍ਰਮਾਣਤਾ ਵਾਸਤੇ ਬਹੁਤ ਸਾਰੇ ਤੱਥ ਚਾਹੀਦੇ ਆ ਤੁਹਾਡੇ ਕੋਲ।
ਜੀ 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 ਜੀ।
ਮੈਂ ਇੱਕ ਤੋਂ ਸੁਣਿਆ, ਉਹ ਤੁਹਾਡੇ ਮੈਂ ਦ੍ਰਿਸ਼ਟੀਗੋਚਰ ਕਰ ਦਿੰਦਾ, ਪਰ ਮੇਰੇ ਕੋਲ ਇਹਦੇ ਕੋਈ ਪ੍ਰਮਾਣ ਨਹੀਂ ਹੈ, ਕੋਈ ਤੱਥ ਨਹੀਂ ਹੈ।
ਜੀ।
ਤਾਂ ਗੱਲ ਇਹ ਆ ਕਿ ਹੁਣ ਮਸਲਾ ਜਿਹੜਾ ਅੱਜ ਦੀਆਂ ਅਖਬਾਰਾਂ ਚੱਕ ਲਓ ਤੁਸੀਂ, ਮੈਨੂੰ ਲੱਗਦਾ ਟ੍ਰਿਬਿਊਨ ਨੇ ਵੀ ਇਹ, ਜਪਿੰਦਰ ਦੀ ਵੀ ਖਬਰ ਇਹੀ ਹੈ।
ਜੀ।
ਹਾਲਾਂਕਿ ਅੰਦਰ ਉਹਨਾਂ ਨੇ ਕੁਝ ਹੋਰ ਲਿਖ ਰੱਖਿਆ, ਬਾਹਰ ਉਹੀ ਹੈ ਕਿ ਮੌਤ ਹੋ ਗਈ।
ਹਾਂ, ਟਾਈਟਲ।
ਟਾਈਟਲ ਉਹੀ ਹੈ।
ਟਾਈਟਲ।
ਅੱਜ ਕੱਲ ਜਿਹੜੇ ਪ੍ਰਿੰਟ ਮੀਡੀਆ ਵਾਲੇ ਆ, ਉਹ ਵੀ ਇਸੇ ਖੇਡ ਤੇ ਹੀ ਆ ਗਏ ਨੇ। ਜਾਗਰਣ ਗਰੁੱਪ ਦੇਖ ਲਓ, ਭਾਸਕਰ ਕੱਲ ਵਾਲੀ ਖਬਰ ਨੂੰ ਕੱਟ ਕੇ ਅੱਜ ਲਿਖ ਰਿਹਾ ਸੀਗਾ।
ਦਰਅਸਲ ਹੁੰਦਾ ਕਿ ਕਿਉਂਕਿ ਸਾਰਿਆਂ ਦੇ ਤੁਹਾਨੂੰ ਪਤਾ ਕਿੰਨੇ ਦੇ ਡਿਜੀਟਲ ਪਲੇਟਫਾਰਮ ਆ, ਉਹਨਾਂ ਨੇ ਖਬਰਾਂ ਆਪਣੇ ਵੈਬ ਤੇ ਵੀ ਚਲਾਉਣੀਆਂ ਨੇ, ਉਹ ਬਸ ਉਹੀਓ ਖਬਰ ਸੇਮ ਇੱਧਰ ਚੇਪੀ, ਸੇਮ ਹੀ ਉੱਧਰ ਚੇਪੀ ਜੀ, ਉਸੇ ਤਰੀਕੇ ਨਾਲ ਕੰਮ ਚੱਲਦਾ ਨਾ।
ਬਿਲਕੁਲ। ਤਾਂ ਗੱਲ ਇਹ ਆ ਕਿ ਅਸਲ ਦੇ ਵਿੱਚ ਜਦੋਂ ਉਹਨਾਂ ਨੇ ਅਮਰੀਕਾ ਦੀ ਪੁਲਿਸ ਨੇ ਹੀ ਕਲੀਅਰ ਕਰ ਦਿੱਤਾ ਕਿ ਭਾਈ ਐਸਾ ਕੁਝ ਹੈ ਹੀ ਨਹੀਂ, ਸਾਨੂੰ ਤੇ ਪੂਰੀ ਦੁਨੀਆ 'ਚੋਂ ਬਈ ਕਨਫਰਮੇਸ਼ਨ ਵਾਸਤੇ ਸੁਨੇਹੇ ਆ ਰਹੇ ਨੇ ਤੇ ਐਸੀ ਤੇ ਕੋਈ ਗੱਲ ਹੀ ਨਹੀਂ ਹੈਗੀ, ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈਗੀ।
ਜੀ। ਜੀ।
ਤਾਂ ਹੁਣ ਇਹ ਚੀਜ਼ ਜਿਹੜੀ ਹੈ, ਚਲੋ ਇਹਨੂੰ ਥੋੜਾ ਜਿਹਾ ਨਾ ਆਪਾਂ ਹੋਰ ਦੇਖਦੇ ਹਾਂ, ਇੱਕ ਹੋਰ ਮਸਲੇ ਤੇ ਦੇਖਦੇ ਹਾਂ ਕਿ ਬਈ ਗੱਲ ਇਹ ਆ ਕਿ ਦੇਖੋ ਮਾਨ ਸਾਹਿਬ,
ਜੀ। ਜੀ।
2-3 ਦਿਨ ਪਹਿਲਾਂ ਇੱਕ ਖਬਰ ਆਉਂਦੀ ਹੈ, ਸ਼ਾਇਦ ਵਾਸ਼ਿੰਗਟਨ ਪੋਸਟ ਨੇ ਲਾਈ ਸੀਗੀ ਪੰਨੂ ਵਾਲੇ ਮਾਮਲੇ 'ਚ, ਤੁਹਾਨੂੰ ਯਾਦ ਹੋਣਾ, ਜਿਹਦੇ 'ਚ ਉਹਨਾਂ ਨੇ ਉਹ ਰਿਪੋਰਟ ਦਾ ਦਾਅਵਾ ਹੈ ਕਿ ਰਾਅ ਸਿੱਧੇ ਤੌਰ ਤੇ ਇਨਵੋਲਵ ਸੀ, ਵਿਕਰਮ ਨਾਂ ਦੇ ਇੱਕ ਅਧਿਕਾਰੀ ਦਾ ਨਾਂ ਆ ਗਿਆ ਵਿੱਚ ਰਿਪੋਰਟ ਤੇ, ਮੀਡੀਆ ਰਿਪੋਰਟ 'ਚ ਹੈ,
ਜੀ। ਜੀ। ਜੀ।
ਉਹਨਾਂ ਨੇ ਆਪਣੇ ਸੋਰਸਸ ਜਾਂ ਆਪਣੇ ਵਸੀਲਿਆਂ ਤੋਂ ਇਹ ਖਬਰ ਹਾਸਲ ਕੀਤੀ ਹੈ।
ਜੀ।
ਉਸ ਤੋਂ ਬਾਅਦ ਪੂਰੀ ਦੁਨੀਆ 'ਚ ਤਰਥੱਲੀ ਮਚ ਗਈ।
ਜੀ।
ਰਾਅ ਦਾ ਜ਼ਿਕਰ ਆ ਗਿਆ, ਸਾਮੰਤ ਗੋਇਲ ਦਾ ਜ਼ਿਕਰ ਆ ਗਿਆ, ਜਿਹੜੇ ਕਿ ਪੰਜਾਬ ਕੈਡਰ ਦੇ ਝਬਾਲ ਥਾਣੇ 'ਚ ਪਹਿਲੀ ਪੋਸਟਿੰਗ ਸੀਗੀ ਰਾਅ ਦੇ ਜਿਹੜੇ ਚੀਫ ਬਣੇ, ਜਿਨ੍ਹਾਂ ਨੂੰ ਐਕਸਟੈਂਸ਼ਨ ਮਿਲੀ ਹੈ ਬਾਅਦ ਦੇ ਵਿੱਚ,
ਜੀ। ਜੀ।
ਜਿਨ੍ਹਾਂ ਦਾ ਬਹੁਤ ਕੁਝ ਜੁੜਦਾ ਹੈ ਅੱਜ ਕੱਲ੍ਹ ਜੋ ਚੱਲਦਾ ਪਿਆ। ਝਬਾਲ ਥਾਣੇ ਦੇ ਵਿੱਚ ਪਹਿਲੀ ਪੋਸਟਿੰਗ ਸੀ, ਬਾਅਦ 'ਚ ਐਸਐਸਪੀ ਤੇ ਫਿਰ ਗਾਂਹ ਦੀ ਗਾਂਹ, ਫਿਰ ਤੇ ਗੱਲਾਂ ਗਾਂਹ ਦੀਆਂ ਨੇ। ਅੱਛਾ, ਇਹ ਜਦੋਂ ਜ਼ਿਕਰ ਆਏ, ਮਤਲਬ ਕਿ ਸਭ ਕੁਝ ਪੂਰੇ ਤਹਿਲਕੇ 'ਚ ਦੇਖ ਰਹੇ ਸੀ ਆਪਾਂ, ਤਹਿਲਕਾ ਕਹਿੰਦੇ ਨਾ, ਤਹਿਲਕਾ ਮਚ ਗਿਆ।
ਜੀ।
ਉਸ ਰਿਪੋਰਟ ਤੇ ਖਬਰਾਂ ਬਣ ਰਹੀਆਂ ਸਨ, ਉਸ ਰਿਪੋਰਟ ਤੇ ਚਰਚਾ ਹੋ ਰਹੀ ਸੀ। ਇੰਡੀਆ ਦੀ ਮਤਲਬ ਕਿ ਇਸ ਕਹਿ ਲਓ ਕਿ ਜੋ ਵੀ ਹੈ ਕਿ ਇਹ ਜੋ ਅਪਰੋਚ ਹੈ ਜਾਂ ਜੋ ਦੋਸ਼ ਨੇ, ਕੀ ਉਹ ਵਿਦੇਸ਼ ਨੀਤੀ ਦੇ ਤੌਰ ਤੇ ਸਹੀ ਹੈ, ਜਾਂ ਜਿਹੜੀ ਭਾਰਤ ਦੀ ਪਹਿਲੀ ਛਵੀ ਸੀ ਉਸ ਛਵੀ ਨੂੰ ਤੋੜ ਕੇ ਅੱਜ ਨਰਿੰਦਰ ਮੋਦੀ ਬਿਲਕੁਲ ਇਜ਼ਰਾਈਲ ਦੀਆਂ ਏਜੰਸੀਆਂ ਜਾਂ ਰਸ਼ੀਆ ਦੀਆਂ ਏਜੰਸੀਆਂ ਉਸ ਤਰਜ਼ੇ ਅਮਲ ਤੇ ਅੱਗੇ ਵਧ ਰਹੇ ਨੇ, ਯਾਨੀ ਇਹ ਬਹਿਸ ਛਿੜ ਰਹੀ ਸੀਗੀ ਸਾਰੇ ਸਾਰੇ ਪਾਸੇ। ਅਚਾਨਕ ਕੀ ਹੁੰਦਾ, ਅਚਾਨਕ ਇਹ ਖਬਰ ਚੱਲਦੀ ਹੈ ਔਰ ਖਬਰ ਦਾ ਕੋਈ ਠੋਸ ਕਿਤੋਂ ਵੀ ਮੈਨੂੰ ਲੱਗਦਾ ਕਿ ਆਪਾਂ ਨੂੰ ਹਵਾਲਾ ਨਹੀਂ ਮਿਲਦਾ, ਸਵਾਏ ਇੱਕ ਦੋ ਵੈਬਸਾਈਟਾਂ ਜਿਹੜੀਆਂ ਉੱਥੋਂ ਦੀਆਂ ਸੀ, ਉਹਨਾਂ ਨੇ ਖਬਰ ਕੀਤੀ ਪਹਿਲਾਂ, ਉਹਨਾਂ ਨੇ ਕਿਤੇ ਵੀ ਗੋਲਡੀ ਦਾ ਤਾਂ ਜ਼ਿਕਰ ਹੀ ਨਹੀਂ ਕੀਤਾ।
ਜੀ।
ਯਾਨੀ ਖਬਰ ਚੱਕੀ ਸ਼ੂਟ ਆਊਟ ਦੀ ਤੇ ਭਾਰਤੀ ਮੀਡੀਆ ਚੋਂ ਹੀ ਸਭ ਤੋਂ ਪਹਿਲਾਂ goldy brar ਜੋੜਿਆ ਗਿਆ।
ਜੀ।
ਇੱਕ ਪਾਸੇ ਉਹ ਰਿਪੋਰਟ, ਦੂਸਰੇ ਪਾਸੇ ਫਿਰ ਇਸ ਤਰ੍ਹਾਂ ਦਾ ਲਾ ਲਓ ਕਿ ਉਹ ਰਿਪੋਰਟ ਫਿਰ ਮੁੜ ਕੇ ਪਿੱਛੇ ਹੀ ਰਹਿ ਗਈ ਜਿਹਦੀ ਪਹਿਲਾਂ ਚਰਚਾ ਚੱਲਦੀ ਪਈ ਸੀ, ਮੁੜ ਕੇ ਇਸ ਰਿਪੋਰਟ ਦੀ ਜ਼ਿਆਦਾ ਚਰਚਾ ਹੋ ਗਈ।
ਜੀ
ਤਾਂ ਹੁਣ ਤੁਸੀਂ ਸਮਝ ਸਕਦੇ ਹੋ ਕਈ ਵਾਰ ਖਬਰਾਂ ਜਿਹੜੀਆਂ ਨੇ ਉਹ ਇਤਫਾਕਨ ਨਹੀਂ ਆਉਂਦੀਆਂ ਹੁੰਦੀਆਂ, ਉਹਨਾਂ ਦੀ ਟਾਈਮਿੰਗ ਜਿਹੜੀ ਹੁੰਦੀ ਹੈ ਨਾ ਨੋਟੇਬਲ ਹੁੰਦੀ ਹੈ ਉਹਨਾਂ ਦੀ।
ਜੀ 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 ਗੱਲ ਬਿਲਕੁਲ ਠੀਕ ਹੈ ਜੀ। ਜੀ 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 ਉੱਪਰਲੇ ਪਾਸੇ ਜਸਤਾਰ ਜੀ ਕਹਿੰਦੇ ਕਿ ਨੈਸ਼ਨਲ ਚੈਨਲਾਂ ਨੇ ਵੀ ਖਬਰਾਂ ਚਲਾਈਆਂ ਜੀ, ਕਹਿੰਦੇ ਕਿ ਬਾਈ ਉਹ ਤਾਂ ਬਾਈ ਸਾਰੇ ਕਿਤੇ ਚੱਲਣੀਆਂ ਸੀਗੀਆਂ, ਨੈਸ਼ਨਲ ਪੰਜਾਬੀ ਮੀਡੀਆ ਮਿਲਿਆ, ਪ੍ਰਵਾਸੀ ਮੀਡੀਆ ਤੱਕ।
ਉਹੀ ਹੈ ਨਾ, ਮੇਰਾ ਤਾਂ ਹੀ ਸ਼ੱਕ ਸ਼ੁਬਾ ਹੈ ਇੱਧਰ ਕਿ ਇੱਕ ਪਾਸੇ ਉਹਦੀ ਚਰਚਾ ਹੋ ਰਹੀ ਸੀਗੀ ਬੜੀ, ਮਤਲਬ ਕਿ ਕਹਿ ਲਓ ਕਿ ਪੂਰੀ ਦੁਨੀਆ 'ਚੋਂ ਖਬਰ ਜਿਹੜੀ ਹੈ ਨਾ ਚਰਚਿਤ ਸੀਗੀ, ਤਾਂ ਯਕਦਮ ਸਾਰੀ ਜਿਹੜੀ ਕਹਿ ਲਓ ਕਿ ਇੱਥੋਂ ਦੀ ਨਿਗਾਹ ਸੀਗੀ ਮੀਡੀਆ ਤੇ ਉਹ ਸਾਰੀ ਡਾਇਵਰਟ ਹੋ ਜਾਂਦੀ ਹੈ, ਤੇ ਐਂ ਹੀ ਲੋਕਾਂ ਦੀ ਸੋਚ ਫਿਰ ਡਾਇਵਰਟ ਕੀਤੀ ਜਾਂਦੀ ਹੈ।
ਜੀ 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 ਗੱਲ ਬਿਲਕੁਲ ਜੀ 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 ਇਹਦੇ ਨਾਲ ਹੀ ਮਿੰਟੂ ਜੀ ਇੱਕ ਵੱਖਰਾ ਕਮੈਂਟ ਆਇਆ ਕਿਸੇ ਹੋਰ ਖਬਰ ਨੂੰ ਲੈ ਕੇ। ਮਨਜੀਤ ਜੀ ਹੈ, ਉਹ ਕਹਿੰਦੇ ਜੀ ਕਿ ਆਟਾ ਦਾਲ ਸਕੀਮ ਵਾਲੇ ਮੁੰਡਿਆਂ ਨੂੰ 3 ਮਹੀਨੇ ਹੋ ਗਏ ਤਨਖਾਹ ਨਹੀਂ ਦਿੱਤੀ ਜੀ, ਇਹਨਾਂ ਬਾਰੇ ਜ਼ਰੂਰ ਗੱਲ ਕਰਿਓ। ਮੈਂ ਕਹਿੰਦਾ ਕਿ ਕਈ ਦਿਨਾਂ ਤੋਂ ਇਸ ਬਾਰੇ ਲਿਖ ਵੀ ਰਿਹਾ ਜੀ। ਕਹਿੰਦੇ ਕਿ ਆਟਾ ਦਾਲ ਮੇਰੇ ਖਿਆਲ ਨਾਲ ਬਈ ਸ਼ਾਇਦ ਨਵੀਂ ਸਕੀਮ ਦੀ ਗੱਲ ਕਰਦੇ ਜਿਹਦੇ ਵਿੱਚ
ਜਿਹਦੇ 'ਚ ਇਹਨਾਂ ਨੇ ਵਲੰਟੀਅਰ ਰੱਖੇ ਨੇ, ਸ਼ਾਇਦ ਵਲੰਟੀਅਰ ਨਹੀਂ ਕਹਿ ਸਕਦੇ ਆਪਾਂ, ਜਿਹੜੇ ਉਹ ਰੱਖੇ ਨੇ ਡਿਲੀਵਰੀ ਕਰਨ ਲਈ, ਡਿਲੀਵਰੀ ਬੁਆਏ ਕਹਿ ਲਓ, ਜਿਨ੍ਹਾਂ ਨੂੰ ਇਹ ਤੋਰਿਆ ਸੀਗਾ ਸਪੈਸ਼ਲ ਯੂਨੀਫਾਰਮ ਪਾ ਕੇ, ਤੇ ਇੱਕ ਲਿਫਾਫਾ ਜਿਹਾ ਮਾਨ ਸਾਹਿਬ ਤੇ ਕੇਜਰੀਵਾਲ ਇਹ ਘਰੇ ਫੜਾਉਂਦੇ ਪਏ ਸੀਗੇ।
ਉਹ ਜਿਨ੍ਹਾਂ ਨੂੰ ਸਪੈਸ਼ਲ ਯੂਨੀਫਾਰਮ। ਜੀ
ਬਈ ਗਲਤ ਗੱਲ ਆ ਕਿ ਆਟਾ ਫੜਾਉਣ ਤੇ ਲਾਏ ਆ ਤੁਸੀਂ, ਤੇ ਇਹ ਤੇ ਪਤਾ ਕਰੋ ਕਿ ਅਗਲੇ ਦੇ ਘਰ ਆਟਾ ਹੈਗਾ ਕਿ ਨਹੀਂ।
ਗੱਲ ਸਹੀ ਹੈ, ਉਹ ਕਿਵੇਂ ਭੁੱਖੇ ਪਾਣੀ।
ਉਹਨਾਂ ਦੇ ਘਰੇ ਆਟਾ ਹੈ ਨਹੀਂ, ਤੁਹਾਨੂੰ ਸ਼ਰਮ ਦਾ ਘਾਟਾ ਹੈ ਨਹੀਂ, ਪੈਰ 'ਚ ਚੱਪਲ ਬਾਟਾ ਹੈ ਨਹੀਂ। ਕਰੀਏ ਤੇ ਕਰੀਏ ਕੀ? ਆ ਦੇਖ ਲਓ, ਇਹ ਇਹਨਾਂ ਦੇ ਉਹ ਭਗਤ ਜਨ ਜਿਹੜੇ ਆ ਉਹ ਗੁੱਡਾ ਬੰਨ੍ਹ ਦਿੰਦੇ ਆ, ਇਹਦੇ ਤੇ ਨਹੀਂ ਬੋਲਦੇ, ਇਹਦੇ ਤੇ ਬੋਲਦੇ, ਇਹਦੇ ਤੇ ਨਹੀਂ। ਆ ਯਾਰ ਤੁਹਾਡੀਆਂ ਕਰਤੂਤਾਂ ਤੇ ਦੇਖੋ ਸਰਕਾਰ ਦੀਆਂ ਕਿਸ ਤਰ੍ਹਾਂ ਦੀਆਂ। ਤੁਸੀਂ ਕੋਈ ਪਾਲਿਸੀ ਮੇਕਿੰਗ ਕਰਦੇ ਹੋ, ਉਹਦੇ ਵਾਸਤੇ ਉਦੋਂ ਹੀ ਕਿੰਨੀ ਚਰਚਾ ਹੋਈ ਕਿ ਇਹਦੇ ਵਾਸਤੇ ਤੁਹਾਨੂੰ ਅੱਡ ਤੋਂ ਇੱਕ ਬਹੁਤ ਵੱਡਾ ਬਜਟ ਚਾਹੀਦਾ।
ਫਿਰ ਇੱਥੇ ਵੀ ਕਬੀਰ ਦਾ ਕਮੈਂਟ ਹੈ ਵੀ ਉਹ ਕੰਪਨੀ ਦਾ ਰੌਲਾ ਰੱਪਾ ਵੀ ਪਿਆ ਕਿ ਬਾਈ ਜਿਸ ਤਰ੍ਹਾਂ ਦੇ ਨਾਲ ਅਕਾਲੀਆਂ ਨੇ ਦੋਸ਼ ਲਾਏ ਸੀਗੇ ਮੇਰੇ ਖਿਆਲ ਨਾਲ ਪੀਸੀ ਕਰਕੇ ਉਹ ਅੱਡ ਤੋਂ ਲੱਗੇ।